96-97 ਦੇ ਵਿੱਚ ਜਦੋਂ ਵਾਜਪਾਈ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਨੇ, ਜਦੋਂ ਪਹਿਲਾਂ ਦਾ ਸਮਾਂ ਹੈ, ਉਦੋਂ ਦੇਵਗੌੜਾ ਪ੍ਰਧਾਨ ਮੰਤਰੀ ਆ ਗਿਆ ਸੀ।
ਹਾਂਜੀ, ਦੇਵਗੌੜਾ।
ਦੇਵਗੌੜੇ ਤੋਂ ਪਹਿਲਾਂ ਨੇ ਜੀ ਇੱਕ ਜਿਵੇਂ ਗਿਆਨੀ ਜੈਲ ਸਿੰਘ ਨੂੰ ਕਾਂਗਰਸ ਹੁਣ ਕਹਿੰਦੀ ਹੈ ਵੀ ਅਸੀਂ ਇੱਕ ਸਿੱਖ ਲੀਡਰ ਨੂੰ ਅਸੀਂ ਦੇਸ਼ ਦਾ ਜਿਵੇਂ ਰਾਸ਼ਟਰਪਤੀ ਬਣਾਇਆ। ਉੱਥੇ ਇਹ ਗੱਲਬਾਤ ਆ ਗਈ ਸੀ ਵੀ ਜਿਹੜੇ ਇਹਨਾਂ ਦੇ ਨਾਲ ਬੀਜੇਪੀ ਦੇ ਵਿੱਚ ਵੀ ਦੋ ਸੀ ਸੋਚਾਂ। ਇੱਕ ਤਾਂ ਕੱਟੜਵਾਦ ਸੀ ਜ਼ਿਆਦਾ, ਜਿਹਦੀ ਨੁਮਾਇੰਦਗੀ ਸੀ ਅਡਵਾਨੀ ਕੋਲ, ਉਹਦਾ ਪੁੱਤ ਹੈ ਮੋਦੀ। ਇੱਕ ਸੀ ਵਾਜਪਾਈ ਸੈਕੂਲਰ ਸੋਚ ਵਾਲਾ। ਵਾਜਪਾਈ ਦੀ ਅਟੈਚਮੈਂਟ ਸਰਦਾਰ ਬਰਨਾਲਾ ਨਾਲ ਸੀ, ਉਹਦੇ ਨਾਲ ਵੀ ਜਿੰਨੇ ਕੁ ਐਮਪੀ ਸੀ ਵੀ ਇੰਨੇ ਕੁ ਤਾਂ ਮੈਂ ਦੇ ਦੂੰਗਾ ਜੀ, ਬਾਕੀ ਜਿਹੜੇ ਸੱਜੇ ਖੱਬਾ ਤੇ ਜਿਹੜਾ ਥਰਡ ਫਰੰਟ ਅਲਾਇੰਸ ਦੇ ਨੇ ਖੇਤਰੀ ਪਾਰਟੀਆਂ, ਇਹਨਾਂ ਦੇ ਜਿੰਨੇ ਐਮਪੀ ਸੀ ਸਾਰਿਆਂ ਨੇ ਬੈਠ ਕੇ ਇਹ ਫੈਸਲਾ ਕਰ ਲਿਆ ਵੀ ਪ੍ਰਾਈਮ ਮਿਨਿਸਟਰ ਜਿਹਨੇ ਬਰਨਾਲਾ ਨੂੰ ਬਣਾਉਣਾ ਚਾਹੀਦਾ, ਵੀ ਸਿੱਖਾਂ ਦਾ ਆਪਣੇ ਤੇ ਹੋਵੇ, ਕਿਸਾਨ ਮੋਰਨ ਵਜੋਂ ਜਾਂਦੇ। ਉਹ ਗੱਲਬਾਤ ਇਹਨਾਂ ਦੀ ਆਪਸੀ ਖੋਹ ਕੇ ਜਿਹਦੇ ਵਿੱਚ ਵੀ ਸ਼ਰੀਕ ਨਹੀਂ ਮੰਨ ਦੇਣਾ। ਇਹਨਾਂ ਨੇ ਵਿਦਆਊਟ ਕੰਡੀਸ਼ਨ ਜਾ ਕੇ ਉੱਥੇ ਦਿੱਲੀ ਸਪੋਰਟ ਕੀਤੀ ਸੀ ਵੀ ਸਾਡੀ ਕੋਈ ਅਸੀਂ ਤੁਹਾਡੀ ਜਿਹੜੇ ਪੰਜ ਸੱਤ ਸਾਡੇ ਕੋਲ ਐਮਪੀ ਹੈਗੇ ਨੇ, ਤੁਸੀਂ ਇਹ ਨਹੀਂ ਬਣਨਾ ਚਾਹੀਦਾ, ਜਿਹਨੂੰ ਮਰਜ਼ੀ ਬਣਾ ਲਓ।
ਬਾਦਲ ਵਰਗੇ ਨੇ।
ਹਾਂ, ਇਹ ਸਾਰਿਆਂ ਨੇ ਜੀ, ਜਿਹੜੀ ਲੀਡਰਸ਼ਿਪ ਇਹਦੀ, ਜਿਹੜੇ ਸਮਝੌਤੇ ਦੇ ਵਿਰੋਧੀ ਸੀ, ਉਹਨਾਂ ਸਾਰਿਆਂ ਨੇ, ਉਹਨਾਂ ਨੇ ਸ਼ਰਤ ਉਹ ਬੜੇ ਤੇਜ਼ ਸੀ, ਜਿਵੇਂ ਆਪਾਂ ਆਰਐਸਐਸ ਵਾਲੀ ਗੱਲ ਕਰਦੇ ਹਾਂ, ਉਹਦਾ ਦਾਅ ਖੇਡ ਗਏ। ਉਹ ਕਹਿੰਦੇ ਜੀ ਫਿਰ ਇੱਕ ਸ਼ਰਤ ਦੇ ਉੱਤੇ ਅਸੀਂ ਤੁਹਾਡੀ ਗੱਲ ਮੰਨ ਸਕਦੇ ਹਾਂ ਵੀ ਅਕਾਲੀ ਦਲ ਦੇ ਵਿੱਚ ਪੰਥਕ ਏਜੰਡਾ ਖਤਮ ਕਰੋ।